ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਵਾਂ ਦੇ ਵਿੱਚ। ਸਰਾਵਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਮਿੱਤਰੋ। ਕੋਟਕਪੂਰੇ ਸ਼ਹਿਰ ਦਾ ਗਵਾਂਢੀ ਪਿੰਡ ਆ, ਕਿਉਂਕਿ ਸ਼ਹਿਰ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਸਰਾਵਾਂ। ਸਰਾਵਾਂ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਚਾਰ ਜਾਨਵਰ ਬਾਈ ਹੁਣਾਂ ਦੇ ਘਰ ਦੇ ਵਿਕਾਊ ਆ। ਇੱਕ ਤਾਂ ਤੁਹਾਨੂੰ ਬ੍ਰਾਂਡ ਪੀਸ ਹੀ ਵਿਖਾਉਣਾ ਐਚ ਐਚ ਐਫ ਦਾ, ਕੱਚੀ ਜ਼ਰੂਰ ਆ ਵੱਛੀ, ਪਰ ਜਦੋਂ ਇਹਨੇ ਕੁਝ ਬਣਨਾ ਨਾ ਤੇ ਬਹਿ ਜਾ ਬਹਿ ਜਾ ਗੱਲਾਂ ਕਰਾਊਗੀ, ਇੰਨੀ ਚੰਗੀ ਵੱਛੀ ਆ ਮਿੱਤਰੋ। ਤੇ ਇੱਕ ਕੱਚੀ ਆ ਗਾਂ ਚੰਗੇ ਦੁੱਧ ਦੀ ਮਾਲਕਣ, ਇੱਕ ਝੋਟੀ ਆ ਪਲੂਣ ਸੂੰਦੀ ਕੱਚੀ, ਇੱਕ ਕੱਟਾ ਦਿਖਾਉਣਾ ਬਾਈ ਤੁਹਾਨੂੰ ਐਮ ਉਨੱਤੀ ਦਾ ਟੌਪ। ਸਾਰੀ ਜਾਣਕਾਰੀ ਮਾਲਕ ਤੋਂ ਲੈਣੇ, ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਸੁਣਾ।
ਆਪਣੇ ਦੱਸੋ ਠੀਕ?
ਪਹਿਲਾਂ ਗਾਂ ਪਾਈ ਸੀ, ਉਹ ਵੇਖੀ ਫਿਰ ਉਦੋਂ?
ਹਾਂ, ਉਹ ਵੇਖ ਗਈ ਸੀਗੀ ਜੀ।
ਠੀਕ ਆ ਬਾਈ, ਅੱਜ ਕਿੰਨੇ ਜਾਨਵਰ ਆ ਵੀਰੇ?
ਅੱਜ ਚਾਰ ਜਾਨਵਰ ਹੈ ਜੀ।
ਠੀਕ ਹੈ, ਚਾਰ ਜਾਨਵਰ। ਆਪਾਂ ਖੜੇ ਕਿੱਥੇ ਆ ਇਸ ਟਾਈਮ ਵੀਰੇ?
ਇਹ ਆਪਣਾ ਸਰਾਵਾਂ ਪਿੰਡ ਹੈ ਜੀ, ਗੁਰੂ ਸਰਾਈ ਸੜਕ ਤੇ ਜੀ।
ਸਰਾਵਾਂ ਪਿੰਡ ਗੁਰੂ ਸਾਹਿਬ ਦੀ ਸੜਕ ਦੇ ਉੱਤੇ। ਕੀ ਨਾਂ ਪੁੱਛ ਕੇ ਅਜੇ?
ਆਪਣੇ ਪੁੱਛ ਲਈ, ਆਪਣਾ ਮੋੜ ਚੱਕੀ ਪੁੱਛ ਲਈ।
ਮੋੜ ਚੱਕੀ।
ਚੱਕੀ, ਹਾਂ, ਮੋੜ ਚੱਕੀ ਗੁਰੂ।
ਠੀਕ ਹੈ ਬਾਈ, ਨਾਲ ਫਿਰ ਚੱਕੀ ਦਾ ਕੰਮ ਵੀ ਆਇਆ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਆਟਾ ਊਟਾ ਪਿਆਉਣਾ ਹੋਇਆ ਤਾਂ ਵੀ ਆ ਜਾਓ ਬਾਈ ਦੇ ਕੋਲੇ, ਹਨਾ। ਤੇ ਦਾਣਾ ਫੀਡ ਵੀ ਕਿ ਇਕੱਲਾ ਆਟਾ ਹੀ ਆ?
ਹਾਂਜੀ ਹਾਂਜੀ। ਨਹੀਂ ਨਹੀਂ, ਸਾਰਾ ਕੁਝ ਹੈ ਜੀ, ਆਟਾ, ਦਾਣਾ, ਕੋਲੂ।
ਠੀਕ ਆ, ਹੂੰ, ਠੀਕ ਆ। ਅੱਛਾ, ਆਹ ਵੱਛੀ ਬਾਰੇ ਦੱਸ ਮੈਨੂੰ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਹੈ ਬਾਈ ਜੀ।
ਪਹਿਲਾਂ ਸੂੰਦੀ। ਤੋਰੀ ਬਾਈ ਬੇਅੰਤ ਵੀਰੇ ਕਿੱਥੇ ਆ?
ਹਾਂਜੀ। ਇਹ
ਤੂੰ ਹੁਣ ਖੋਲ ਦੇ ਮਾੜੇ ਜੀ। ਕਿੰਨੇ ਦਿਨ ਬਾਕੀ ਇਹਦੇ ਸੂਣ ਦੇ ਵਿੱਚ ਬਾਈ?
ਇਹ ਚਾਲੀ ਇੱਕ ਸੋਲਾਂ ਦੀ ਵਹਿੜ ਹੈ ਜੀ ਇਹ।
ਚਾਲੀ ਇੱਕ ਸੋਲਾਂ ਦੀ ਇਹ ਆਪ ਹੈ।
ਹਾਂਜੀ ਹਾਂਜੀ।
ਤੇ ਗੱਬਣ ਕਿਹੜੇ ਤੋਂ ਕਰਾਤੀ?
ਗੱਬਣ ਦਾ ਨਹੀਂ ਵੀਰੇ, ਆਪਾਂ ਐਵੇਂ ਕਿਸੇ ਨੂੰ ਕਹਿ ਦਈਏ।
ਠੀਕ ਆ ਵੱਡੇ ਬਾਈ, ਠੀਕ ਆ।
ਹਾਂ, ਕਾਪੀ ਤੇ ਲਿਖਿਆ ਪਿਆ।
ਵੀ ਗੱਬਣ ਦਾ ਕਨਫਰਮ ਨਹੀਂ ਗਾ ਹੈ। ਕਿਆ ਬਾਤ ਆ।
ਹਾਂ, ਗੰਮ ਗੱਬਣ ਦਾ ਕਨਫਰਮ ਨਹੀਂ ਗਾ ਜੀ।
ਦਿਨ ਕਿੰਨੇ ਪਏ ਇਹਦੇ ਵੀਰੇ ਹਜੇ?
ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਅਠਾਰਾਂ ਤਰੀਕ ਨੂੰ ਦਿਨ ਪੂਰੇ।
ਅੱਜ ਹੈਗੀ ਦੰਦੋ ਚਾਰ ਆ ਜੀ।
ਦੰਦੋ ਕਿਵੇਂ ਆਏ ਬਾਈ? ਚਾਰ ਦੰਦ। ਵੱਡੀ ਮੋਟੀ ਬਹੁਤ ਆ ਹਨਾ।
ਹਾਂਜੀ।
ਹੂੰ, ਨਹੀਂ ਠੀਕ ਆ ਬਾਈ, ਪਹਿਲਵਾਨੀ ਹੈ, ਵੈੜ ਕਾਹਦੀ ਹੈ ਯਾਰ, ਹੈਂ ਦੁੱਧ ਵਾਲੀਆਂ ਨੇਰੀਆਂ ਲਿਆ ਦੂਗੀ ਬਾਈ ਕਰਮਾਂ ਵਾਲੀ। ਨਹੀਂ ਠੀਕ ਆ ਬਾਈ, ਥੱਲੋਂ ਥੱਲੋਂ ਥਣ ਥਨੋਟ ਬਹੁਤ ਚੰਗਾ ਲੱਗਾ ਹੋਇਆ ਵੱਛੀ ਨੂੰ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਬਾਈ। ਹਜੇ ਤਾਂ ਦਸਾਂ ਦਿਨਾਂ ਦੇ ਵਿੱਚ ਵੱਛੀ ਨੇ ਜਦੋਂ ਹੋ ਗਈ ਨਾ ਤਿਆਰ, ਕੋਈ ਪਤਾ ਨਹੀਂ ਬਾਈ ਇਹ ਕਿਹੜੇ ਪਾਸੇ ਨੂੰ ਤੁਰ ਜੇ ਤੇ ਕਿੱਧਰ ਨੂੰ ਗੱਲਾਂ ਕਰਾ ਦੇ, ਇਹਦਾ ਹਜੇ ਸਮਾਂ ਦੱਸੂਗਾ। ਅੱਜ ਕੁਛ ਨਹੀਂ ਕਹਿੰਦੀ, ਅੱਜ ਤਾਂ ਐਂ ਕਹਿੰਦੀ ਆ ਵੀ ਜੱਟਾ ਜੇਬ ਚੋਂ ਪੈਸੇ ਕੱਢ ਤੇ ਮੇਰਾ ਰਿਸਕ ਲੈ, ਫਿਰ ਤੈਨੂੰ ਦੱਸੂਗੀ ਵੀ ਕੀ ਕਰਦੀ ਆ। ਪ੍ਰਿੰਟ ਵੇਖੋ ਕਿੱਡਾ ਚੰਗਾ, ਮੂੰਹ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਅਡਰ ਦੀ ਕੁਆਲਿਟੀ, ਹਰ ਇੱਕ ਪੱਖ ਹੀ ਵੱਛੀ ਦਾ ਯਾਰ ਜ਼ਬਰਦਸਤ ਆ। ਥੋੜਾ ਜਿਹਾ ਥਾਂ ਅੱਗੋਂ ਨੀਵਾਂ ਵਾ, ਪਿੱਛੋਂ ਉੱਚਾ, ਇਸ ਕਰਕੇ ਤੁਹਾਨੂੰ ਅੱਗੋਂ ਛੋਟੀ ਲੱਗਦੀ ਹੋਊਗੀ, ਪਰ ਵੈੜ ਦਾ ਮੈਂ ਕੰਧਾਂ ਦੇ ਵਾਰ ਗਿਣ ਕੇ ਦੱਸਦਾ ਤੁਹਾਨੂੰ ਕਿੰਨੇ: ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਵਾਰ ਕੰਧ ਦੇ ਗਿਣ ਲਿਆ ਜੇ ਮਿੱਤਰੋ, ਸਤਾਰਾਂ ਵਾਰ ਹੀ ਕਰ ਲਿਆ ਜੇ ਤੁਸੀਂ, ਸੋਲਾਂ ਸਤਾਰਾਂ ਵਾਰਾਂ ਦੇ ਐਂਡ ਦੇ ਵਿੱਚ ਆ। ਇੰਨਾ ਕੱਦ ਦਿੰਦਾ ਕਰਮ ਵਾਲੀ ਦਾ ਹੈਗਾ ਵਾ ਬਾਈ। ਤੇ ਰੇਟ ਕੀ ਰਹੂਗਾ ਵੀਰੇ ਅੱਜ ਦਾ?
ਰੇਟ ਇਹਦਾ ਡੇਢ ਲੱਖ ਚੋਂ ਕਰ ਦਿਆਂਗੇ ਮਾਨਤਾ ਨੂੰ।
ਡੇਢ ਲੱਖ ਚ ਮਾਨਤਾਨ ਖੁੱਲਾ ਕਰ ਦੇਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਡੇਢ ਲੱਖ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਲੱਖ ਲੁੱਖ ਵਾਲੇ ਭਰਾ ਰਿਆ ਜੇ ਦੂਰ, ਕਿਉਂਕਿ ਬਾਈ ਇਹਦੇ ਪੈਸੇ ਲੱਗਦੇ ਆ ਬਾਈਆਂ ਨੂੰ, ਕੋਈ ਕਹਿਣ ਵਾਲੇ ਕੋਈ ਨਗੀਨੇ ਦੇ ਪੈਸੇ ਤਾਂ ਲੱਗਣੇ ਹੀ ਲੱਗਣੇ ਆ ਬਾਈ, ਚਾਹੇ ਤੁਸੀਂ ਵੇਚ ਲਓ ਚਾਹੇ ਮੈਂ ਵੇਚ ਲਾਂ, ਜਿੱਥੇ ਮਰਜ਼ੀ ਜਿਹੜੀ ਚੀਜ਼ ਜੇਬ ਚ ਕਢਾਉਂਦੀ ਆ ਉਹਨੇ ਕਢਾਉਣੇ ਹੀ ਕਢਾਉਣੇ ਆ, ਕਿਉਂਕਿ ਫਾਰਮ ਵਾਲੀ ਵੱਛੀ ਆ, ਚੰਗੀ ਵੱਛੀ ਆ। ਆਹ ਵੈੜ ਬਾਰੇ ਦੱਸੀ ਬਾਈ।
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਠੀਕ ਆ ਬਾਈ, ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸੋਲਾਂ ਤਰੀਕ ਨੂੰ। ਕਿੰਨਾ ਦੁੱਧ ਦੇ ਜੂਗੀ ਬਾਈ ਇਹ?
ਹਾਂਜੀ, ਉਹਦੇ ਅਠਾਰਾਂ ਨੂੰ, ਇਹਦੇ ਸੋਲਾਂ ਨੂੰ ਹੈ।
ਹੈ ਵੀਰੇ, ਇਹਨੇ ਕਿੰਨਾ ਦੁੱਧ ਦਿੱਤਾ ਹੋਇਆ?
ਹਾਂਜੀ, ਇਹਨੇ ਪਹਿਲੇ ਸੂਏ ਆਪਣੇ ਕੋਲ ਪੱਚੀ ਲੀਟਰ ਦਿੱਤਾ ਜੀ।
ਪਹਿਲੇ ਸੇ ਪੱਚੀ ਲੀਟਰ ਦੁੱਧ ਦਿੱਤਾ ਹੋਇਆ ਹੈ।
ਹਾਂਜੀ ਹਾਂਜੀ।
ਬਣਦੀ ਤਾਂ ਬਹੁਤ ਹੋਊਗੀ,
ਹਾਂ ਹਾਂ ਪੂਰੀ ਜੀ। ਤੇ ਦੋਨੇ ਸੇਮ ਟੀਕੇ ਤੋਂ ਹੀ ਆ ਵੀਰੇ ਯਾਰ, ਲਿਖਿਆ ਪਿਆ ਦੱਸ ਦੇ। ਹਾਂਜੀ, ਜਿਹੜਾ ਕੋਈ ਬਾਈ ਲਊਗਾ ਉਹਨੂੰ ਪ੍ਰੂਫ ਦੇ ਦਾਂਗੇ ਨਾਲ ਸਿਮ ਹਾਂ ਰਿਕਾਰਡ ਦੇ।
ਇੱਕੋ ਸੀਮਨ ਤੋਂ ਹੀ ਹੈ। ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ, ਰਿਕਾਰਡ ਦੇ ਦਿਆਂਗੇ ਆਪਾਂ। ਠੀਕ ਆ ਬਾਈ, ਠੀਕ ਆ। ਇਹਦੇ ਕਿੰਨੀ ਤਰੀਕ? ਸੋਲਾਂ ਤਰੀਕ ਨੂੰ ਤੇਰੇ ਪੂਰੇ ਤੋਂ ਆਉਂਦੇ ਅਠਾਰਾਂ ਨੂੰ ਹੈ, ਉਹ ਦੋ ਦਿਨ ਲੇਟ ਆ ਇਹਦੇ ਨਾਲੋਂ।
ਹਾਂ, ਉਹਦੇ ਅਠਾਰਾਂ ਨੂੰ ਜੀ। ਇਹ ਨਾ ਦੋ ਦਿਨ ਲੇਟ ਆ ਜੀ।
ਠੀਕ ਆ ਬਾਈ, ਠੀਕ ਆ। ਭਰਦੀ ਭੁਰਦੀ ਤਾਂ ਬਾਈ ਫਿਰ ਇਹ ਵੀ ਜਦੋਂ ਤਿਆਰੀ ਹੋਊਗੀ ਬਾਈ, ਥਾਣੀ ਬਹੁਤ ਚੰਗਾ ਲੱਗਾ ਹਨਾ, ਚੋਣ ਦਾ ਤਾਂ ਦਈਏ ਜਿਹਨਾਂ ਨਸ਼ਾ।
ਹਾਂ ਹਾਂ ਪੂਰੀ ਜੀ। ਕਹਿਣ ਦੀਆਂ ਗੱਲਾਂ ਨਹੀਂ, ਆਪਾਂ ਪੱਚੀ ਲੀਟਰ ਦਾ ਚੋਇਆ ਹੋਇਆ।
ਠੀਕ ਆ ਬਾਈ, ਓਕੇ। ਇਹ ਕਿੰਨੇ ਦੀ ਦੇ ਦਿਆਂਗੇ?
ਹਾਂ, ਮਗਰਲੇ ਥਣ ਜੋੜਦੀ ਜ਼ਰੂਰ ਹੈ।
ਠੀਕ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਤੇ ਕਰ ਦਿਆਂਗੇ ਲੱਖ ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਵੱਡੇ ਬਾਈ। ਲੈ ਮਿੱਤਰੋ, ਲੱਖ ਰੁਪਈਏ ਚੋਂ ਮਾਨਤਾ ਲੈਂਦਾ ਹੋ ਜਾਊਗਾ ਕਰਮ ਵਾਲੀ ਦਾ, ਵਹਿ ਟਿਕਾਣੇ ਦੀ ਆ ਬਾਈ। ਅੱਛਾ, ਝੋਟੀ ਬਾਰੇ ਦੱਸੀ ਬਾਈ ਮਾੜਾ ਜਿਹਾ।
ਝੋਟੀ ਐਮ ਉਨੱਤੀ ਦੀ ਹੈ ਜੀ।
ਐਮ ਉਨੱਤੀ ਦੀ ਹੈ।
ਹਾਂਜੀ ਹਾਂਜੀ।
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਆ।
ਹਾਂਜੀ।
ਇੱਕ ਜਿਵੇਂ ਮੰਨ ਲਓ ਹਜੇ ਲੇਵਾ ਘੱਟ ਵਿਖਾਇਆ ਬਣਾਇਆ ਇਹਨੇ ਹਨਾ।
ਹਾਂ, ਲੇਵਾ ਘੱਟ ਬਣਾਈ ਹੈ ਜੀ।
ਹੂੰ, ਤੋਰੀ ਵੀਰੇ ਕੱਢੀ ਬਾਹਰ ਖੋਲੀ ਮਾੜਾ ਜਿਹਾ। ਪਲੀ ਪੁਲੀ ਤਾਂ ਚੰਗੀ ਆ ਹੈ,
ਹਾਂਜੀ ਹਾਂਜੀ, ਆਪਾਂ ਛੋਟੀ ਜਿਹੀ ਲੈਂਦੀ ਸੀ ਇਹ।
ਕੱਟੀ ਨਿੱਕੀ ਹੁੰਦੀ ਰਹੀ ਸੀ ਇਹ।
ਹਾਂ, ਨਿੱਕੀ ਹੁੰਦੀ ਲਈ ਸੀ।
ਠੀਕ ਹੈ। ਐਤਕੀ ਗੱਬੜ ਕਿਹੜੇ ਤੋਂ
ਉਹ ਅੱਜ ਆਇਆ ਸੀ ਮਾਲਕ ਆਪ, ਕਹਿੰਦਾ ਪਹਿਲ ਮੇਰੀ ਰੱਖਿਓ, ਮੈਂ ਸੋਡੀ ਆਈ, ਕੋਈ ਚੱਕਰ ਨਹੀਂ।
ਠੀਕ ਹੈ, ਗੱਬੜ ਕਿਹੜੇ ਤੋਂ ਕਰਾਈ ਮਿੱਤਰੋ? ਹੂੰ, ਹਜੇ ਤਾਂ ਨਿਖਰੀ ਨਹੀਂ ਹੋਣੀ ਜਿੰਨੀ ਨਿਖਰਨਾ ਚਾਹੀਦਾ ਇਹਨੂੰ ਹਨਾ। ਹੂੰ ਹੈ, ਹਜੇ ਦਸ ਦਿਨ ਪੈ ਬਣ ਜੂਗੀ ਥੱਲੋਂ ਤਾਂ।
ਹਾਂਜੀ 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 ਹਾਂਜੀ।
ਹੂੰ, ਇੱਕ ਥਣ ਜਿਹਾ ਤੇ ਉਹ ਛੋਟਾ ਜਿਹਾ ਵਿਖਾਉਂਦੀ ਕਿ ਵੇ ਭਲ ਭੂਲੀ ਆ?
ਇਹ ਮਾੜਾ ਜਿਹਾ ਹੈਗਾ ਜੀ, ਛੋਟਾ ਜਿਹਾ ਜੀ।
ਹੈਗਾ ਛੋਟਾ ਹਨਾ, ਭਲ ਤਾਂ ਹਜੇ ਮੈਨੂੰ ਨਜ਼ਰ ਨਹੀਂ।
ਹਾਂ ਹਾਂ, ਛੋਟਾ ਹੈਗਾ ਜੀ।
ਇੱਕ ਥਣ ਨੂੰ ਹੈਗੀ ਮਾੜੀ ਜਿਹੀ ਮਗਰਲੇ ਨੂੰ। ਲੈ ਵੀ ਦੀਪ, ਥਣ ਕਲੀਅਰ ਕਰਾ ਦੀ ਮੇਰਾ ਬਾਈ। ਹੂੰ, ਐਵੇਂ ਦੂਰੋਂ ਅਗਲਾ ਕੋਈ ਵੀਡੀਓ ਤੇ ਲੈ ਲਵੇ ਫਿਰ ਚੱਕਰ ਪੈ ਜਾਂਦਾ ਯਾਰ ਬਾਈ, ਅਗਲਾ ਕਹਿ ਰਿਹਾ ਤੁਹਾਨੂੰ ਪਤਾ ਤੁਸੀਂ ਦੱਸਿਆ ਨਹੀਂ ਬਾਈ। ਹੂੰ, ਲਾ ਲੈ ਬਾਈ, ਠੀਕ ਹੈ। ਇਹਦਾ ਰੇਟ ਬਾਈ ਫਿਰ?
ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਹੈ ਜੀ। ਅੱਛਾ, ਕੱਟੇ ਬਾਰੇ ਦੱਸੀ ਕਿੰਨੀ ਉਮਰ ਦਾ ਬਾਈ?
ਇਹ ਪੌਣੇ ਤਿੰਨ ਸਾਲ ਦਾ ਜੀ।
ਪੌਣੇ ਤਿੰਨ ਸਾਲ ਦਾ। ਮਈਆਂ ਕ੍ਰਾਸ ਕਰਦਾ ਬਾਈ?
ਹਾਂ, ਕਰਦਾ ਜੀ।
ਇਹ ਕਿਹੜੇ ਸੀਮਨ ਦਾ ਬਾਈ?
ਇਹ ਐਮ ਉਨੱਤੀ ਦਾ ਜੀ।
ਐਮ ਉਨੱਤੀ। ਸਿੰਗੀ ਸੁੰਗੀ ਬੜੀ ਕਮਾਲ ਆ ਹਨਾ।
ਹਾਂ, ਬਹੁਤ ਵਧੀਆ ਜੀ।
ਹੂੰ, ਤੇ ਇਹ ਫਿਰ ਵੀਰੇ ਕਿੰਨੇ ਦਾ ਦੇ ਦਿਆਂਗੇ ਬਾਈ ਆਪਾਂ?
ਇਹ ਦੇ ਦਿਆਂਗੇ, ਜੈਸ ਨੂੰ ਹੀ ਕਰ ਦਿਆਂਗੇ ਪਚਾਸੀ ਹਜ਼ਾਰ ਚ।
ਪਚਾਸੀ ਹਜ਼ਾਰ ਦੀ ਹੈ, ਥੋੜਾ ਬਹੁਤਾ ਲਾਡ ਪਿਆਰ ਮੌਕੇ ਤੇ।
ਹਾਂ, ਮੌਕੇ ਤੇ ਕਰ ਦਿਆਂਗੇ ਮਾੜਾ ਤੇ
ਠੀਕ ਹੈ ਬਾਈ, ਤੋਰ ਦੇਂਗਾ ਵੀਰੇ ਇਹਨੂੰ ਵੀ?
ਹੈਂ।
ਖੋਲ ਦੇ ਮਾੜਾ ਜਿਹਾ ਇਹਨੂੰ ਵੀ।
ਇਹ ਡਰੂ ਬਾਈ, ਖੋਲ ਦਿੰਨੇ ਆ।
ਲੈ ਮਿੱਤਰੋ, ਤੋਰ ਕੇ ਵਿਖਾਉਣਾ ਤੁਹਾਨੂੰ ਵੀ ਕਰਮ ਵਾਲਾ ਮੈਂ ਮਾਲੀ ਦਾ ਪੂਰਾ ਚੰਗਾ ਟੌਪ ਦਾ ਝੋਟਾ ਬਣੂਗਾ ਬਾਈ, ਜਿਹੜਾ ਭਰਾ ਵੀ ਲੈ ਗਿਆ ਯਾਦ ਕਰੂਗਾ।
ਆ ਜਾਓ, ਮੇਰੀ ਦੀ ਹਾਈਟ ਹੈ ਜੀ।
ਹਾਂ ਵੇਖ ਬਾਈ, ਹਾਂ ਤੋਰੀ ਬਾਈ ਲੈ ਜੀ, ਖੜਨੀ ਖੁੜਨੀ ਕੱਟੇ ਦੀ ਕਮਾਲ ਆ ਯਾਰ। ਹੂੰ, ਚੱਲ ਬਾਈ ਆ ਜਾ, ਆ ਜਾ ਪੁੱਤ।
ਆ ਜਾ ਪੁੱਤੇ।
ਹੂੰ ਹੂੰ, ਲੈ ਵੀ ਦੀਪ ਸਿੰਘ ਵਿਖਾ ਦੇ ਚੰਗੀ ਤਰ੍ਹਾਂ। ਲਿਆ ਬਾਈ, ਪਲਿਆ ਪੁਲਿਆ ਕੱਟਾ ਚੰਗਾ ਬਾਈ, ਵਜਨ ਵਜਨ ਠੋਸ ਬਾਲਾ, ਨਿੱਗਰ ਬਾਲਾ ਕੱਟਾ ਹਨਾ। ਹੂੰ, ਨਹੀਂ ਚੰਗਾ ਵਾ। ਹੂੰ ਬਾਡੀ ਬੂਡੀ ਵੀ ਉੱਤੋਂ ਚੰਗਾ ਵਾ ਬਾਈ, ਥੱਲੋਂ ਆ ਓਕੇ ਜਮਾ। ਬਾਕੀ ਥੱਲੋਂ ਦਾ ਕੱਟਾ ਐ ਤੋਰੇ ਤੋਂ ਬਣਦਾ ਬਈ, ਉਹਨਾਂ ਯਾਰ ਕੱਟੇ ਦਾ ਕੋਈ ਪਤਾ ਨਹੀਂ ਲੱਗਦਾ। ਖੁਰਲੀ ਦੇ ਖੜੇ ਕੱਟੇ ਦੀ ਜੱਜਮੈਂਟ ਨਹੀਂ ਤੁਸੀਂ ਥੱਲੋਂ ਕਰ ਸਕਦੇ, ਮਤਲਬ ਪੱਕੀ ਗੱਲ ਆ। ਜਿਹੜੇ ਭਰਾ ਸਮਝਦਾਰ ਉਹਨਾਂ ਨੂੰ ਪਤਾ, ਕਿਉਂਕਿ ਕੱਟਾ ਜਦੋਂ ਮੰਨ ਲਾ ਇਹਦਾ ਕੋਈ ਪਤਾ ਨਹੀਂ ਇਹਨੇ ਕਦੋਂ ਟੈਸਟੀਕਲ ਛੱਡਣ ਤੇ ਹੁੰਦਾ ਟੈਸਟ ਕੱਟੇ ਦੇ ਬਾਈ। ਬਰੀਕੀ ਚੰਗੀ ਆ ਕੱਟੇ ਦੀਆਂ, ਨਾੜਾਂ ਨੂੜਾ ਪਿੰਡੇ ਦੇ ਉੱਤੇ। ਬੱਚੇ ਦਾ ਬਹੁਤ ਟੌਪ- ਕਿੰਨੀਆਂ ਕੁ ਮਈਆਂ ਕ੍ਰਾਸ ਹੋ ਗਈਆਂ ਹੋਣਗੀਆਂ ਇਹਦੇ ਤੋਂ?
ਇਹ ਆਪਾਂ ਆਪਦੀਆਂ ਆਪਦੀਆਂ ਕਰਾਂਗੇ ਚਾਰ ਪੰਜ ਜੀ।
ਠੀਕ ਹੈ, ਬੱਚਾ ਤਾਂ ਫਿਰ ਆ ਝੋਟੀ ਲਾਊਗੀ ਇਕੱਲਾ ਹਜੇ ਹਨਾ?
ਹਾਂ, ਇੱਕ ਇਹ, ਇੱਕ ਆਪਣੇ ਇਹ ਪਿੰਡ 'ਚ ਹੋਰ ਦਿੱਤੀ ਹੈ ਝੋਟੀ, ਉਹਦੇ ਕੋਲੇ ਜੀ।
ਬਾ ਉਹ ਵੀ ਉਹ ਵੀ ਸੂਣ ਵਾਲੀ ਤਿਆਰੀ ਆ।
ਹਾਂ, ਉਹਦੇ ਦੋ ਮਹੀਨੇ ਰਹਿ ਗਏ।
ਬਸ ਠੀਕ ਹੈ। ਇਹ ਬਾਈ ਕਹਿਣ ਤੋਂ ਬਾਅਦ ਪਹਿਲਾ ਬੱਚਾ ਤਾਂ ਫਿਰ ਇਹਦਾ ਹੀ ਆਉਣਾ।
ਹਾਂ, ਆਪਣੇ ਬਾਈ ਜਸਕਰਨ ਕੋਲੇ ਹੀ ਹੈ।
ਠੀਕ ਹੈ ਬਾਈ, ਠੀਕ ਹੈ।
ਹਾਂ
ਇਥੇ ਇਹਦਾ ਬੱਚਾ ਹੀ ਆਊ ਪਹਿਲਾਂ ਤਾਂ ਹਨਾ?
ਹਾਂ, ਇਹਦਾ ਬੱਲਾ ਬੱਚਾ ਹੀ ਹੋਊਗਾ ਪਹਿਲਾਂ ਹੀ।
ਠੀਕ ਹੈ ਬਾਈ। ਤੇ ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਪੈਂਹਠ ਸਤਾਸੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਪੈਂਹਠ ਸਤਾਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਬਾਈ ਦੇ ਨਾਲ। ਮਿੱਤਰੋ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ। ਪਿੰਡ ਸਰਾਵਾਂ ਵਾ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਸ਼ਹਿਰ ਕੋਟਕਪੂਰਾ ਵਾ।